ਜੀ। ਸਤਨਾਮ ਸ੍ਰੀ ਵਾਹਿਗੁਰੂ ਜੀ। ਅਗਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੈ ਸੋ ਮੁਕਤਾ ਹੋਏ। ਸੁਨ ਮੀਤਾ ਨਾਨਕ ਬਿਨਵੰਤਾ, ਸਾਧ ਜਨਾ ਕੀ ਅਚਰਜ ਕਥਾ। ਕਥਾ ਉਹਨਾਂ ਦੀ ਨਿਰਾਰੀ ਸੱਚੇ ਪਾਤਸ਼ਾਹ, ਜਿਨ੍ਹਾਂ ਤੇਰਾ ਨਾਮ ਜਪਿਆ। ਕਥਾ ਉਹਨਾਂ ਦੀ ਨਿਰਾਰੀ ਸੱਚੇ ਪਾਤਸ਼ਾਹ, ਜਿਨ੍ਹਾਂ ਵਾਹਿਗੁਰੂ ਨਾਮ ਜਪਿਆ।
ਸੱਚੇ ਪਾਤਸ਼ਾਹ ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਕਥਾ ਉਹਨਾਂ ਦੀ ਨਰਾਲੀ ਸੱਚੇ
ਪਾਤਸ਼ਾਹ ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਕਥਾ ਉਹਨਾਂ ਦੀ ਨਰਾਲੀ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਕਥਾ ਉਹਨਾਂ ਦੀ ਨਰਾਲੀ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਕਥਾ ਉਹਨਾਂ ਦੀ ਨਿਰਾਰੀ ਸੱਚੇ ਪਾਤਸ਼ਾਹ, ਨਿਰਾਰੀ ਸੱਚੇ ਪਾਤਸ਼ਾਹ, ਜਿਨ੍ਹਾਂ ਤੇਰਾ ਨਾਮ ਜਪਿਆ। ਕਥਾ ਉਹਨਾਂ ਦੀ ਨਿਰਾਰੀ ਸੱਚੇ ਪਾਤਸ਼ਾਹ, ਜਿਨ੍ਹਾਂ ਤੇਰਾ ਨਾਮ ਜਪਿਆ।
ਕਥਾ ਨਰਾਲੀ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਕਥਾ ਉਹਨਾਂ ਦੀ ਨਰਾਲੀ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਕਥਾ ਉਹਨਾਂ ਦੀ ਨਰਾਲੀ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਕਥਾ ਉਹਨਾਂ ਦੀ ਨਿਰਾਲੀ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਜਿਨ੍ਹਾਂ ਤੇਰਾ ਜੀ ਨਾਮ ਜਪਿਆ, ਜਿਨ੍ਹਾਂ ਤੇਰਾ ਜੀ ਨਾਮ ਜਪਿਆ,
ਜਿਨ੍ਹਾਂ ਨੇ ਤੇਰਾ ਜੀ ਨਾਮ ਜਪਿਆ, ਜਿਨ੍ਹਾਂ ਨੇ ਤੇਰਾ ਜੀ ਨਾਮ ਜਪਿਆ, ਜਿਨ੍ਹਾਂ ਨੇ ਤੇਰਾ ਜੀ ਨਾਮ ਜਪਿਆ, ਜਿਨ੍ਹਾਂ ਨੇ ਤੇਰਾ ਜੀ ਨਾਮ ਜਪਿਆ।
ਕਥਾ ਉਹਨਾਂ ਦੀ ਨਿਰਾਰੀ ਸੱਚੇ ਪਾਤਸ਼ਾਹ, ਨਿਰਾਰੀ ਸੱਚੇ ਪਾਤਸ਼ਾਹ, ਜਿਨ੍ਹਾਂ ਤੇਰਾ ਨਾਮ ਜਪਿਆ। ਕਥਾ ਉਹਨਾਂ ਦੀ ਨਿਰਾਰੀ ਸੱਚੇ ਪਾਤਸ਼ਾਹ, ਜਿਨ੍ਹਾਂ ਤੇਰਾ ਨਾਮ ਜਪਿਆ।
ਕਥਾ ਉਹਨਾਂ ਦੀ ਨਿਰਾਲੀ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਕਥਾ ਉਹਨਾਂ ਦੀ ਨਿਰਾਲੀ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਕਥਾ ਉਹਨਾਂ ਦੀ ਨਿਰਾਲੀ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਕਥਾ ਉਹਨਾਂ ਦੀ ਨਿਰਾਲੀ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਿਰਾਰੀ। ਆਵੇ ਨ ਜਾਵੇ ਨ ਕਬਹੂ ਮਰਤੇ, ਪਾਰ ਬ੍ਰਹਮ ਸੰਗਾਰੀ ਰੇ। ਪੁੱਤਰ ਕਲਤਰ ਲక్ష్ਮੀ ਮਾਇਆ ਇਹ ਤਜੋ ਜੀ। ਕਹਿਤ ਕਬੀਰ ਸੁਨੋ ਰੇ ਸੰਤੋ, ਮਿਲੇ ਹੈ ਸਾਰੰਗ ਪਾਣੀ ਦੇ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ, ਆਪ ਸਰਬੱਤ ਮਾਈ ਭਾਈ ਦੂਰੋਂ ਨੇੜਿਓਂ ਚੱਲ ਕੇ ਸਤਿਪੁਰਸ਼ਾਂ ਦੇ ਤਪ ਸਥਾਨ ਤੇ ਨਤਮਸਤਕ ਹੋਣ ਵਾਸਤੇ, ਚਰਨ ਧੂੜੀ ਨੂੰ ਪ੍ਰਾਪਤ ਕਰਨ ਵਾਸਤੇ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਔਰ ਪਾਵਨ ਸੱਚਖੰਡ ਦਰਬਾਰਾਂ ਦੀਆਂ ਹਾਜ਼ਰੀਆਂ ਭਰ ਰਹੇ ਹੋ।
ਮਹਾਂਪੁਰਸ਼ਾਂ ਦੀ ਮਿੱਠੀ ਸਾਲਾਨਾ ਨਿੱਘੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਕਾਫੀ ਸਮੇਂ ਤੋਂ ਮਹਾਂਪੁਰਸ਼ਾਂ ਦੀ ਯਾਦ ਅੰਦਰ ਗੁਰੂ ਕੀਆਂ ਪਿਆਰੀਆਂ ਸਿੱਖ ਸੰਗਤਾਂ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਕਰਵਾਏ ਜਾ ਰਹੇ ਨੇ। ਫਿਰ ਸਤਿਪੁਰਸ਼ਾਂ ਦੀ ਯਾਦ ਅੰਦਰ ਗੁਰਮਤਿ ਸਮਾਗਮ ਅੱਜ ਤੋਂ ਸਤਿਗੁਰੂ ਮਹਾਰਾਜ ਜੀ ਦੇ ਪਾਵਨ ਮੁਖ ਵਾਕ ਤੋਂ ਉਪਰੰਤ ਇਹ ਸਮਾਗਮ ਸ਼ੁਰੂ ਹੋਏ ਨੇ ਤੇ ਸਤਿਗੁਰੂ ਮਹਾਰਾਜ ਜੀ ਦੇ ਪਾਵਨ ਮੁਖ ਦੇ ਨਾਲ ਹੀ ਇਹਦੀ ਸਮਾਪਤੀ ਹੋਣੀ ਹੈ। ਸੋ ਬਹੁਤ ਗੁਰੂ ਕੇ ਪਿਆਰਿਆਂ ਨੇ ਗੁਰੂ ਚਰਨਾਂ ਵਿੱਚ ਆ ਕੇ ਹਾਜ਼ਰੀ ਭਰ ਕੇ ਆਪ ਸਿੱਖ ਸੰਗਤਾਂ ਦੇ ਨਾਲ ਗੁਰੂ ਕੇ ਬਚਨ, ਬਾਣੀ ਕੇ ਬਚਨ ਸਾਂਝੇ ਕਰਨੇ ਹਨ। ਸੋ ਥੋੜਾ ਜਿਹਾ ਸਮਾਂ ਸਤਿਗੁਰੂ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਜੀ ਦਾ ਪਾਵਨ ਬਚਨ ਹੈ ਕਿ ਯਾਦ ਉਹਨਾਂ ਦੀ ਮਨਾਈ ਜਾਂਦੀ ਹੈ ਜਿਨ੍ਹਾਂ ਨੇ ਆਪਣੀ ਯਾਦ ਪਰਮਾਤਮਾ ਦੇ ਨਾਮ ਨਾਲ ਜੋੜੀ ਹੋਵੇ, ਕਿਉਂਕਿ ਮਨੁੱਖ ਦੇ ਅੰਦਰ ਕੋਈ ਨਾ ਕੋਈ ਯਾਦ ਤੇ ਚੱਲਦੀ ਰਹਿੰਦੀ ਹੈ ਨਾ, ਚਾਹੇ ਧਨ ਦੀ ਯਾਦ ਹੈ, ਬੀਤੇ ਹੋਏ ਸਮੇਂ ਦੀ ਯਾਦ ਹੈ, ਆਉਣ ਵਾਲੇ ਸਮੇਂ ਦੀ ਚਿੰਤਾ ਹੈ, ਪਰਿਵਾਰ ਦੀ ਯਾਦ ਹੈ, ਕੋਈ ਨਾ ਕੋਈ ਯਾਦ ਇਹ ਮਨੁੱਖ ਦੇ ਅੰਦਰ ਚੱਲਦੀ ਰਹਿੰਦੀ ਹੈ। ਪਰ ਮਹਾਂਪੁਰਸ਼ਾਂ ਦੀ ਯਾਦ, ਉਹਨਾਂ ਦੀ ਯਾਦ ਵਿੱਚ ਕੀ ਹੈ? ਉਹ ਕਦੇ ਵੀ ਪਰਮਾਤਮਾ ਦੇ ਨਾਮ ਨੂੰ ਭੁੱਲਦੇ ਨਹੀਂ। ਏਕ ਚਿੱਤ ਜੇ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਉਹ ਛਿਨ ਮਾਤਰ ਵੀ ਪਰਮਾਤਮਾ ਦੇ ਨਾਮ ਨੂੰ ਕਦੇ ਭੁੱਲਦੇ ਨਹੀਂ। ਇਸੇ ਕਰਕੇ ਗੁਰੂ ਕੀ ਬਾਣੀ ਨੇ ਉਹਨਾਂ ਨੂੰ ਬ੍ਰਹਮ ਗਿਆਨੀ ਦੀ ਸੰਗਿਆ ਦਿੱਤੀ ਹੈ, ਸੰਤ ਦੀ ਸੰਗਿਆ ਦਿੱਤੀ ਹੈ, ਗੁਰਮੁਖ ਦੀ, ਪੂਰਨ ਤੱਤ ਵੇਤੇ ਦੀ, ਪੂਰਨ ਖਾਲਸੇ ਦੀ। ਬੜੇ ਨਾਵਾਂ ਨਾਲ ਸਤਿਗੁਰੂ ਮਹਾਰਾਜ ਜੀ ਨੇ ਉਹਨਾਂ ਪਿਆਰਿਆਂ ਨੂੰ ਸੰਬੋਧਨ ਕੀਤਾ ਹੈ ਜਿਨ੍ਹਾਂ ਦੀ ਯਾਦ ਪਰਮਾਤਮਾ ਦੀ ਯਾਦ ਬਣ ਚੁੱਕੀ ਹੈ, ਜਿਨ੍ਹਾਂ ਦੀ ਯਾਦ ਅੰਦਰ ਅੱਠੇ ਪਹਿਰ ਪਰਮੇਸ਼ਰ ਦਾ ਨਾਮ ਚੱਲਦਾ ਰਹਿੰਦਾ, ਉਹਦਾ ਚਿੰਤਨ ਕਰਦੇ ਰਹਿੰਦੇ ਨੇ। ਹੋਰ ਕੋਈ ਪਦਾਰਥਾਂ ਦੀ ਇੱਛਾ ਨਹੀਂ ਹੈ, ਕੋਈ ਧਨ ਦੀ ਇੱਛਾ ਨਹੀਂ। ਉਹਨਾਂ ਦੀ ਯਾਦ ਤੇ ਸਿਰਫ ਪਰਮਾਤਮਾ ਦੀ ਬੰਦਗੀ ਹੈ। ਬੰਦੇ ਬੰਦਗੀ ਇਕ ਤਿਆਰ, ਸਾਹਿਬ ਰੋਸ ਧਰੋ ਕੇ ਪਿਆਰ। ਮੁਸਲਮਾਨਾਂ ਸਿਫਤ ਸ਼ਰੀਅਤ ਪੜ੍ਹ ਪੜ੍ਹ ਕਰੈ ਵਿਚਾਰ, ਬੰਦੇ ਸੇ ਜੇ ਪਵੈ ਵਿੱਚ ਬੰਦੀ ਵੇਖਣ ਕਉ ਦੀਦਾਰ। ਸਤਿਗੁਰ ਮਹਾਰਾਜ ਜੀ ਕਹਿੰਦੇ ਉਹ ਪੂਰਨ ਇਨਸਾਨ ਉਹ ਹਨ ਜਿਹੜੇ ਅੱਠੇ ਪਹਿਰ ਪਰਮਾਤਮਾ ਦੀ ਯਾਦ ਨਾਲ, ਉਹਦੀ ਬੰਦਗੀ ਦੇ ਨਾਲ ਆਪਣਾ ਸਮਾਂ ਜੋੜ ਕੇ ਰੱਖਦੇ ਹਨ, ਉਹਨੂੰ ਯਾਦ ਕਰਦੇ ਨੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਪਾਵਨ ਬਚਨ ਆ, ਉਹ ਤਿੰਨ ਹਿੱਸਿਆਂ ਵਿੱਚ ਗੱਜ ਵੱਜ ਕੇ ਪੜ੍ਹਨਾ ਕਰੀਏ ਜੀ। ਬੰਦੇ ਉਹੀ ਜਿਹੜੇ ਬੰਦਗੀ ਦੇ ਵਿੱਚ ਪੈਂਦੇ ਨੇ, ਗੁਰਾਂ ਦੇ ਦੀਦਾਰ ਵਾਸਤੇ। ਬੰਦੇ ਉਹੀ ਜਿਹੜੇ ਬੰਦਗੀ ਦੇ ਵਿੱਚ ਪੈਂਦੇ ਨੇ, ਗੁਰਾਂ ਦੇ ਦੀਦਾਰ ਵਾਸਤੇ।
ਬੰਦਗੀ ਚੋਂ ਪੈਂਦੇ ਨੇ ਗੁਰਾਂ ਦੇ ਦੀਦਾਰ ਵਾਸਤੇ। ਬੰਦਗੀ ਚੋਂ ਪੈਂਦੇ ਨੇ ਗੁਰਾਂ ਦੇ ਦੀਦਾਰ ਵਾਸਤੇ। ਬੰਦੇ ਉਹੀ ਜਿਹੜੇ ਬੰਦਗੀ ਚੋਂ ਪੈਂਦੇ ਨੇ ਗੁਰਾਂ ਦੇ ਦੀਦਾਰ ਵਾਸਤੇ। ਬੰਦੇ ਉਹੀ ਜਿਹੜੇ ਬੰਦਗੀ ਚੋਂ ਪੈਂਦੇ ਨੇ ਗੁਰਾਂ ਦੇ ਦੀਦਾਰ ਵਾਸਤੇ।
ਬੰਦੇ ਉਹੀ ਜਿਹੜੇ ਬੰਦਗੀ ਦੇ ਵਿੱਚ ਪੈਂਦੇ ਨੇ, ਭਗਤੀ ਦੇ ਵਿੱਚ ਪੈਂਦੇ, ਗੁਰਾਂ ਦੇ ਦੀਦਾਰ ਵਾਸਤੇ। ਬੰਦੇ ਉਹੀ ਜਿਹੜੇ ਬੰਦਗੀ ਦੇ ਵਿੱਚ ਪੈਂਦੇ ਨੇ, ਗੁਰਾਂ ਦੇ ਦੀਦਾਰ ਵਾਸਤੇ।
ਬੰਦੇ ਉਹੀ ਜਿਹੜੇ ਬੰਦਗੀ ਦੇ ਵਿੱਚ ਪੈਂਦੇ ਨੇ, ਬੰਦੇ ਉਹੀ ਜਿਹੜੇ ਬੰਦਗੀ ਦੇ ਵਿੱਚ ਪੈਂਦੇ ਨੇ। ਬੰਦੇ ਉਹੀ ਜਿਹੜੇ ਬੰਦਗੀ ਦੇ ਵਿੱਚ ਪੈਂਦੇ ਨੇ ਗੁਰਾਂ ਦੇ ਦੀਦਾਰ ਵਾਸਤੇ। ਬੰਦੇ ਉਹੀ ਜਿਹੜੇ ਬੰਦਗੀ ਦੇ ਵਿੱਚ ਪੈਂਦੇ ਨੇ ਗੁਰਾਂ ਦੇ ਦੀਦਾਰ ਵਾਸਤੇ। ਸਤਿਗੁਰੂ ਮਹਾਰਾਜ ਜੀ ਕਹਿੰਦੇ ਉਹੀ ਪੂਰਨ ਮਨੁੱਖ ਹਨ, ਉਹਨਾਂ ਨੂੰ ਹੀ ਸੰਤ ਆਖਿਆ ਜਾਂਦਾ ਹੈ, ਉਹਨਾਂ ਨੂੰ ਹੀ ਤੱਤਵੇਤੇ, ਉਹਨਾਂ ਨੂੰ ਹੀ ਬ੍ਰਹਮ ਗਿਆਨੀ ਆਖਿਆ ਜਾਂਦਾ ਹੈ। ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਸਤਿਗੁਰੂ ਮਹਾਰਾਜ ਕਹਿੰਦੇ ਉਹੀ ਨੇ ਪੂਰਨ, ਜਿਨ੍ਹਾਂ ਨੂੰ ਪਰਮੇਸ਼ਰ ਦਾ ਨਾਮ ਕਦੇ ਭੁੱਲਦਾ ਨਹੀਂ। ਜਿਨ੍ਹਾਂ ਦੀ ਯਾਦ ਵਿੱਚ ਆਪਾਂ ਜੁੜੇ ਬੈਠੇ ਆ, ਉਹਨਾਂ ਨੂੰ ਕਦੇ ਭੁੱਲਿਆ ਨਹੀਂ ਤੇ ਆਪਾਂ ਨੂੰ ਕਦੇ ਯਾਦ ਨਹੀਂ ਆਇਆ। ਫਿਰ ਉਹਨਾਂ ਦੀ ਯਾਦ ਵਿੱਚ ਆਪਾਂ ਕਿਉਂ ਜੁੜਦੇ ਹਾਂ, ਕਿਉਂ ਆਉਂਦੇ ਹਾਂ, ਕਿਉਂ ਬਾਰ-ਬਾਰ ਉਹਨਾਂ ਦੀਆਂ ਬਰਸੀਆਂ ਮਨਾਈਆਂ ਜਾਂਦੀਆਂ ਨੇ? ਕਿ ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਤੇ ਰਹਿਮਤ ਕਰ ਦੇਵੀਂ, ਕਿਉਂਕਿ ਮਹਾਰਾਜ ਜੀ ਦਾ ਪਾਵਨ ਬਚਨ ਹੈ, ਉਹਨਾਂ ਦੀ ਸੰਗਤ ਕਰ। ਕਿੰਨਾਂ ਦੀ? ਜਿਨ੍ਹਾਂ ਨੂੰ ਮਿਲ ਕੇ ਤੈਨੂੰ ਵੀ ਪ੍ਰਮਾਤਮਾ ਦਾ ਨਾਮ ਚਿੱਤ ਆਵੇ। ਅਰਦਾਸ ਦੇ ਆਖਰੀ ਲਫ਼ਜ਼ ਕੀ ਹੁੰਦੇ ਨੇ?
ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਜੀ ਮੇਲੀ ਉਹਨਾਂ ਪਿਆਰਿਆਂ ਨੂੰ। ਜਿਨ੍ਹਾਂ ਮਿਲਿਆ ਵਾਹਿਗੁਰੂ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਗੁਰਮੁਖ ਪਿਆਰੇ ਆਏ ਮਿਲ ਮੈਂ ਚਿਰੀ ਵਿਛੁੰਨੇ RAM ਰਾਜੇ। ਅਰਦਾਸ ਗੁਰਸਿੱਖ ਕਰਦਾ ਸਤਿਗੁਰਾਂ ਦੇ ਚਰਨਾਂ ਦੇ ਵਿੱਚ, ਫਿਰ ਆਖਰੀ ਲਫ਼ਜ਼ ਕੀ ਹੁੰਦੇ ਨੇ? ਸਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਇਸੇ ਕਰਕੇ ਆਪਾਂ ਸਤਿਪੁਰਸ਼ਾਂ ਦੀ ਯਾਦ ਮਨਾਉਂਦੇ ਹਾਂ, ਗੁਰੂ ਦੀ ਗੋਦ ਵਿੱਚ ਆ ਕੇ ਬਹਿੰਦੇ ਹਾਂ ਕਿ ਜਿਨ੍ਹਾਂ ਨੂੰ ਕਦੇ ਵੀ ਪਰਮਾਤਮਾ ਦਾ ਨਾਮ ਭੁੱਲਿਆ ਨਹੀਂ, ਉਹਨਾਂ ਦੀ ਸੰਗਤ ਕਰਕੇ ਕਿਤੇ ਸਾਡੇ ਉੱਪਰ ਵੀ ਕਿਰਪਾ ਦ੍ਰਿਸ਼ਟੀ ਹੋ ਜਾਏ। ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਬਰਸ, ਕਿਉਂਕਿ ਉਹਨਾਂ ਦੀ ਸੰਗਤ, ਉਹਨਾਂ ਦੀ ਦ੍ਰਿਸ਼ਟੀ ਕਿਤੇ ਭੈੜੇ ਤੋਂ ਭੈੜੇ ਮਨੁੱਖ ਤੇ ਵੀ ਪੈ ਜਾਵੇ ਨਾ, ਚੋਰ ਤੇ ਪੈ ਜਾਵੇ, ਠੱਗ ਤੇ ਪੈ ਜਾਵੇ, ਧਾੜਵੀ ਤੇ ਪੈ ਜਾਵੇ, ਡਾਕੂ ਤੇ ਪੈ ਜਾਵੇ, ਦੁਰਾਚਾਰੀ ਤੇ ਪੈ ਜਾਵੇ, ਉਹ ਬਖਸ਼ਿਆ ਹੋਇਆਂ ਦੀ ਨਿਗਾਹ ਫਿਰ ਸਾਧ ਸੰਗਤ ਉਹਨੂੰ ਵੀ ਗੁਰੂ ਨਾਲ ਜੋੜ ਦਿੰਦੇ ਹਨ, ਉਹਨੂੰ ਵੀ ਪਰਮੇਸ਼ਰ ਦਾ ਨਾਮ ਚਿੰਤਨ ਕਰਨ ਲਾ ਦਿੰਦੇ ਨੇ। ਇਸ ਕਰਕੇ ਉਹ ਸਤਪੁਰਸ਼ਾਂ ਦੀ ਯਾਦ ਵਿੱਚ ਆਪਾਂ ਜੁੜਦੇ ਹਾਂ। ਸਤਿਗੁਰਾਂ ਨੇ ਬੜੀ ਰਹਿਮਤ ਬਖਸ਼ਿਸ਼ ਕਿਰਪਾ ਕੀਤੀ। ਹਰ ਸਾਲ ਮਹਾਂਪੁਰਸ਼ਾਂ ਦੀ ਸ਼੍ਰੀਮਾਨ ਸੰਤ ਬਾਬਾ ਨਾਹਰ ਸਿੰਘ ਜੀ, ਉਹਨਾਂ ਦੀ ਮਿੱਠੀ ਯਾਦ ਗੁਰੂ ਕੀਆਂ ਪਿਆਰੀਆਂ ਸਿੱਖ ਸੰਗਤਾਂ ਸੰਤ ਬਾਬਾ ਗੁਰਮੁਖ ਸਿੰਘ ਜੀ, ਸੰਤ ਬਾਬਾ ਨਿਸ਼ਾਬਰ ਸਿੰਘ ਜੀ ਔਰ ਕਮੇਟੀ ਦੇ ਰੂਪ ਵਿੱਚ ਸਾਰੀ ਸੰਗਤ ਇਹ ਮਨਾਉਂਦੀ ਹੈ। ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਸਾਡੇ ਤੇ ਵੀ, ਤੁਹਾਡੇ ਤੇ ਵੀ, ਸਾਨੂੰ ਇਸੇ ਤਰ੍ਹਾਂ ਹੀ ਪਰਮੇਸ਼ਰ ਦਾ ਨਾਮ ਚਿਤਾਵੇ। ਇਤਨੀਆਂ ਬੇਨਤੀਆਂ ਪ੍ਰਵਾਨ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ।